ਦੇਖੋ ਜੀ, ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਪਹਿਲਾਂ ਵੀ ਕਰੋੜਾਂ ਰੁਪਈਆ ਬਰਨਾਲੇ ਦੀ ਡਿਵੈਲਪਮੈਂਟ ਲਈ ਦਿੱਤਾ। ਅੱਜ ਵੀ ਆਪਾਂ ਸੰਘੇੜੇ ਵਿਖੇ ਖੜ੍ਹੇ ਹਾਂ ਅਤੇ ਅੱਜ ਵੀ ਤੁਸੀਂ ਦੇਖੋ ਵੀ ਪਹਿਲਾਂ ਜਿੱਥੇ ਆ ਸਾਰਾ ਸੂਆ ਪਹਿਲਾਂ ਪੱਕਾ ਕਰਵਾਇਆ ਅਤੇ ਆ ਜਿੰਨੇ ਇੱਥੇ ਬਜ਼ੁਰਗ ਖੜ੍ਹੇ, ਮੈਨੂੰ ਲੱਗਦਾ ਸਾਰੇ ਸੁਰ ਤੋਂ ਇਹ ਪਹਿਲਾਂ ਦਾ ਬਣਿਆ ਹੋਣਾ। ਅਤੇ ਇਸ ਤੋਂ ਬਾਅਦ ਪਾਈਪਲਾਈਨਾਂ ਜਿਹੜੀਆਂ ਸੰਘੇੜੇ 'ਚ ਪਵਾਈਆਂ ਗਈਆਂ ਅਤੇ ਹੁਣ ਇਹ ਪਹਿਲੀ ਵਾਰ ਹੋ ਰਿਹਾ ਹੈ, ਕਿਉਂਕਿ ਸਾਡੇ ਇੱਥੋਂ ਪਿੰਡ ਵਾਸੀਆਂ ਨੇ ਦੱਸਿਆ ਕਿ ਜੀ ਇਹਦੇ ਵਿੱਚ ਕਹਿ ਲਓ ਵੀ ਕੂੜਾ ਕਰਕਟ ਜਿਹੜਾ ਡਿੱਗਦਾ ਰਹਿੰਦਾ, ਅਤੇ ਹੁਣ ਸੂਏ ਦੇ ਦੋਨੋਂ ਪਾਸੇ ਜਿਹੜੀ ਪੂਰੇ ਸੰਘੇੜੇ 'ਚ ਜਾਲੀ ਲਵਾਈ ਜਾਣੀ ਹੈ, ਜਿਹਦੇ ਕਰਕੇ ਜਿਹੜਾ ਪਾਣੀ ਸਾਰਾ ਸਾਫ਼ ਸੁਥਰਾ ਰਹੇ। ਅਤੇ ਉਦੋਂ ਬਾਅਦ ਇੱਕੇ ਡਿਮਾਂਡ ਸੀ, ਕਿਉਂਕਿ ਆ ਪੁਰਾਣਾ ਇੱਥੇ ਛੱਪੜ ਹੈ ਜਿਹਦੇ 'ਚ ਕਹਿ ਲਓ ਵੀ ਹੁਣ ਇੱਥੇ ਵੀ ਲੋਕ ਕੂੜਾ ਕਾੜਾ ਜਿਹੜਾ ਸਿੱਟਦੇ ਰਹਿੰਦੇ ਸੀ। ਇਹ ਵੀ ਇਹ ਡਿਮਾਂਡ ਆਈ ਕਿ ਜੀ ਇੱਥੇ ਜਿਹੜਾ ਸੂਏ ਦਾ ਸਾਫ਼ ਪਾਣੀ ਪਾਇਆ ਜਾਵੇ ਅਤੇ ਇੱਕ ਪਾਸੇ ਦੀ ਜਿਹੜਾ ਕੱਢਿਆ ਜਾਵੇ, ਤਾਂ ਕਿ ਇੱਥੇ ਸਾਫ਼ ਸੁਥਰਾ ਪਾਣੀ ਲਈ ਇੱਕ ਕਹਿ ਲਓ ਚਾਹੇ ਕੱਲ੍ਹ ਨੂੰ ਮੱਛੀਆਂ ਲਈ ਜਾਂ ਵੈਸੇ ਹੀ ਸੁੰਦਰੀਕਰਨ ਲਈ ਜਿਹੜਾ ਇੱਥੇ ਪਾਣੀ ਦਾ ਪ੍ਰਬੰਧ ਆ, ਜਿਹੜਾ ਛੱਪੜ ਦਾ ਨਵੀਨੀਕਰਨ ਕੀਤਾ ਜਾਵੇ। ਸੋ ਪੰਦਰਾਂ ਲੱਖ ਰੁਪਈਆ ਇਹਦੇ ਲਈ, ਦਸ ਲੱਖ ਰੁਪਈਆ ਜਾਲੀ ਲਈ ਤੇ ਤਕਰੀਬਨ ਨੌ ਲੱਖ ਰੁਪਈਆ ਅੱਜ ਸੰਘੇੜੇ ਦੇ ਜਿਹੜੇ ਦੋਨੋਂ ਬੱਸ ਸਟੈਂਡ ਆ, ਇੱਧਰ ਕਰਮਗੜ੍ਹ ਵਾਲੇ ਅੱਡੇ ਵਾਲਾ ਵੀ ਤੇ ਇੱਧਰ ਬਰਨਾਲੇ ਵਾਲਾ ਵੀ, ਦੋਨਾਂ ਦੀ ਜਿਹੜੀ ਨਵੀਂ ਉਸਾਰੀ ਆ ਉਹ ਕੀਤੀ ਜਾਣੀ ਹੈ। ਇਸ ਤੋਂ ਇਲਾਵਾ ਜਿਹੜਾ ਸੂਏ ਦੇ ਨਾਲ ਨਾਲ ਹੀ ਆ ਲੁਧਿਆਣਾ ਰੋਡ ਦੇ ਪਰਲੇ ਪਾਸੇ ਇੰਟਰਲੋਕ ਦਾ ਜਿਹੜਾ ਕੰਮ ਹੈ ਅੱਜ ਸ਼ੁਰੂ ਕਰਵਾਇਆ ਗਿਆ। ਸੋ ਤਕਰੀਬਨ ਚਾਲੀ ਲੱਖ ਤੋਂ ਉੱਪਰ ਰੁਪਈਆ ਜਿਨ੍ਹਾਂ ਦੇ ਅੱਜ ਕਾਰਜ ਸ਼ੁਰੂ ਕਰਵਾਏ ਗਏ ਹੈ। ਤੇ ਆਉਣ ਵਾਲੇ ਸਮੇਂ 'ਚ ਵੀ, ਕਿਉਂਕਿ ਰੋਜ਼ ਬਰਨਾਲੇ ਦੇ ਸਾਰੇ ਪਿੰਡਾਂ 'ਚ, ਵਾਰਡਾਂ 'ਚ ਲਗਾਤਾਰ ਡਿਵੈਲਪਮੈਂਟ ਦੇ ਕੰਮ ਨੇ ਜਿਹੜੇ ਉਹ ਚੱਲ ਰਹੇ ਆ, ਆਉਣ ਵਾਲੇ ਦਿਨਾਂ 'ਚ ਜਿਹੜੇ ਹੋਰ ਵੀ ਅਧੂਰੇ ਕੰਮ ਨੇ ਉਹਨਾਂ ਦੇ ਕੰਮਾਂ ਦੀ ਜਿਹੜੀ ਸ਼ੁਰੂਆਤ ਹੈ ਜਲਦ ਕੀਤੀ ਜਾਊਗੀ।
ਪਹਿਲਾਂ ਤਾਂ ਅਸੀਂ ਐਮਪੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਬਾਈ ਨਾਲ ਹਰਿੰਦਰ ਜੀ ਦਾ। ਇਹਨਾਂ ਨੇ ਬਹੁਤ ਉਦਮਾ ਉਦਮ ਸਦਕਾ ਸਾਡੇ ਇਹ ਟੋਭਾ, ਤੁਸੀਂ ਇੱਧਰ ਨਿਗਾਹ ਮਾਰ ਰਹੇ ਹੋ, ਬਹੁਤ ਟਾਈਮ ਹੋ ਗਿਆ ਵੀ ਮੰਨ ਲਓ ਪਹਿਲਾਂ ਇਹ ਚਾਲੂ ਹਾਲਤ ਸੀ, ਹੁਣ ਹੈ ਨਹੀਂ ਸੀ। ਹੁਣ ਇੱਥੇ ਮਤਲਬ ਕਿ ਕਬਜ਼ੇ ਵਾਲਾ ਕੰਮ ਹੀ ਹੁੰਦਾ ਸੀ ਤੇ ਇਹਨਾਂ ਦੇ ਸਦਕਾ, ਇਹਨਾਂ ਦੇ ਉਪਰਾਲੇ ਸਦਕਾ ਇਹਦੇ ਵਿੱਚ ਨਵੀਨੀਕਰਨ ਦਾ ਇਹਦਾ ਉਦਘਾਟਨ ਕਰਿਆ ਬਾਈ ਜੀ ਨੇ। ਸਾਨੂੰ ਵੀ ਆਸ ਆ ਵੀ ਹੋਊ ਕੰਮ ਪੂਰਾ। ਤੇ ਇੱਕ ਆਪਣੇ ਜਾਲੀ ਲੱਗਣੀ ਆ ਸੂਏ ਦੇ ਨਾਲ ਨਾਲ, ਉਹਨਾਂ ਦਾ ਵੀ ਉਦਘਾਟਨ ਬਾਈ ਜੀ ਨੇ ਕਰਿਆ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਹੜੇ ਇਹ ਸਾਡੇ ਪਹਿਲੇ ਬੋਲ ਤੇ ਸਾਡੇ ਸੰਘੇੜਿਆਂ ਦੇ ਜਿੰਨੇ ਵੀ ਕੰਮ ਹੋਏ ਨੇ ਪਹਿਲ ਦੇ ਆਧਾਰ ਤੇ ਕਰਦੇ ਆ। ਸਾਨੂੰ ਕਿਤੇ ਬਾਹਲਾ ਕੋਈ ਭੱਜਣ ਦੀ ਲੋੜ ਨਹੀਂ ਪੈਂਦੀ, ਜੇ ਬੰਦੇ ਜਾਂਦੇ ਆ ਤਾਂ ਉਹਨਾਂ ਦਾ ਕੰਮ ਹੁੰਦਾ। ਬਾਈ ਜੀ ਹੁਰੀਆਂ ਦੇ ਵਧੀਆ ਇਹਨਾਂ ਦਾ ਵੀ ਸਦਕਾ ਵੀ ਇਹ ਜਾਂਦੇ ਆਉਂਦੇ ਰਹੇ ਇਹਨਾਂ ਕੋਲ। ਤੇ ਹੁਣ ਅਸੀਂ ਇਹੀ ਕਹਿੰਦੇ ਵੀ ਇਹ ਕੰਮ ਛੇਤੀ ਤੋਂ ਛੇਤੀ ਹੋ ਜਾਣਾ ਚਾਹੀਦਾ, ਹੋ ਵੀ ਜਾਊ, ਇਹ ਨਹੀਂ ਗੱਲ ਵੀ ਨਹੀਂ ਹੋਊਗਾ। ਤੇ ਅਸੀਂ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਬਾਈ MEET HAYER ਜੀ ਦੇ, ਮੰਤਰੀ ਸਾਹਿਬ ਨੇ, ਐਮਪੀ ਸਾਹਿਬ ਤੇ ਬਾਈ ਹਰਿੰਦਰ ਜੀ ਦੇ, ਜਿਨ੍ਹਾਂ ਦੇ ਉਪਰਾਲੇ ਸਦਕੇ ਇਹ ਕੰਮ ਹੋਏ ਨੇ। ਹੋਰ ਇਹ ਬਹੁਤ ਸਾਲਾਂ ਤੋਂ, ਘੱਟੋ ਘੱਟ ਬਾਰਾਂ ਤੇਰਾਂ ਸਾਲ ਹੋ ਗਏ ਜੀ, ਇਹ ਦੋ ਸਰਕਾਰਾਂ ਲੰਘ ਗਈਆਂ, ਕਿਸੇ ਨੇ ਇਹਦੇ ਬਾਰੇ ਕੋਈ ਹੱਲ ਨਹੀਂ ਕਰਿਆ।
ਕਿੰਨੇ ਟਾਈਮ ਦੀ ਸਮੱਸਿਆ ਸੀ ਇਹ?
ਇਹ ਸਰਕਾਰ ਨੇ ਨੋਟਿਸ ਲੈਤਾ ਜੀ ਇਹ ਚੀਜ਼ ਤੇ, ਮਤਲਬ ਕਿ ਨਹਿਰੀ ਪਾਣੀ ਤੇ ਇਹਦੇ ਟੋਭਿਆਂ ਵਾਸਤੇ। ਦੇਖੋ ਪਾਣੀ ਜੇ ਹੋਊਗਾ ਤਾਂ ਕੋਈ ਜਾਨਵਰ ਵੀ ਪੀਂਦੇ ਆ, ਹੋਰ ਵੀ ਹੁੰਦਾ, ਬਹੁਤ ਇਹਦਾ ਫਾਇਦਾ ਹੈਗਾ ਇਹ ਗੱਲ ਦਾ। ਤੇ ਇਹਨਾਂ ਨੇ ਪਹਿਲਾਂ ਦੋ ਪਲਾਨ ਹੋ ਗਏ, ਕਿਸੇ ਨੇ ਗੌਰ ਨਹੀਂ ਕਰੀ, ਹੁਣ ਇਹਨਾਂ ਨੇ ਗੌਰ ਕਰੀ ਹੈ ਜਦੋਂ ਕਿਹਾ ਪਹਿਲ ਦੇ ਆਧਾਰ ਤੇ ਕੰਮ ਕਰਿਆ ਸਾਡਾ।
ਸਾਡੇ ਪਿੰਡ ਦੀ ਡਿਮਾਂਡ ਸੀ ਬਹੁਤ ਜ਼ਿਆਦਾ ਚਿਰ ਦੀ, ਜੋ ਵਾਰਡ ਨੰਬਰ ਤਿੰਨ ਆ, ਇੱਥੇ ਬਿਲਕੁਲ ਹੀ ਇਹ ਨਾ ਜ਼ਿਆਦਾ ਕੰਮ ਰਹਿੰਦੇ ਸੀ ਇਹਦੇ ਵਿੱਚ, ਚਾਹੇ ਬਾਜੀਗਰ ਬਸਤੀ ਹੋਈ, ਚਾਹੇ ਆ ਜਿੱਥੇ ਆਪਾਂ ਖੜ੍ਹੇ ਆ ਇਹ ਆ ਟੋਭੇ ਦਾ ਕੰਮ ਆ, ਅਤੇ ਆਹ ਸੂਏ ਦੇ ਨਾਲ ਇੰਟਰਲੋਕ ਆ। ਬੱਸ ਅੱਡੇ ਸੀ ਜੋ ਸਾਡੇ ਪਿੰਡ ਦੇ ਇੱਕ ਵੀ ਹੈ ਨਹੀਂ ਸੀ ਇੱਥੇ ਬੱਸ ਸਟੈਂਡ ਬਣਿਆ ਵਾ, ਜੋ ਪੁਰਾਣਾ ਬਣਿਆ ਵਾ ਸੀ ਪਹਿਲਾਂ ਕੋਈ ਪੰਦਰਾਂ ਵੀਹ ਸਾਲ ਦਾ, ਉਹ ਢਾਹ ਢੇਰੀ ਹੋ ਗਿਆ ਸੀਗਾ। ਦੋ ਬੱਸ ਸਟੈਂਡ, ਇੱਕ ਸਾਡੇ ਪਿੰਡ ਆ ਟੋਭਾ ਸੀ ਜਿਹੜਾ ਪਿੰਡ ਦੇ ਵਿੱਚ ਇੱਕੋ ਹੀ ਟੋਭਾ ਰਹਿ ਗਿਆ ਇਹ, ਬਾਕੀ ਤਾਂ ਸਾਰੇ ਭਰੇ ਭੁਰੇ ਗਏ। ਅਤੇ ਇਹ ਮਾਨਯੋਗ ਮੈਂਬਰ ਪਾਰਲੀਮੈਂਟ ਗੁਰਮੀਤ ਸਿੰਘ ਜੀ MEET HAYER, ਉਹਨਾਂ ਦੇ ਯਤਨ ਸਦਕਾ, ਉਹਨਾਂ ਦੇ ਨਾਲ ਹਰਿੰਦਰ ਸਿੰਘ ਜੀ ਧਾਲੀਵਾਲ ਹਲਕਾ ਇੰਚਾਰਜ, ਉਹਨਾਂ ਦੇ ਯਤਨ ਸਦਕਾ ਇਹ ਬਣਾਏ ਗਏ ਨੇ। ਸਾਨੂੰ ਜੋ ਗ੍ਰਾਂਟ ਪਾਸ ਕੀਤੀ ਗਈ ਆ ਪੰਦਰਾਂ ਲੱਖ ਦੇ ਕਰੀਬ ਟੋਭੇ ਖਾਤਰ, ਅਤੇ ਨੌਂ ਲੱਖ ਰੁਪਈਆ ਦੋਨੇ ਬੱਸ ਸਟੈਂਡਾਂ ਖਾਤਰ, ਤੇ ਇੱਕ ਆਹ ਜਾਲੀ ਆ ਜਿਹੜੀ ਇਹ ਕੂੜਾ ਕਰਕਟ ਡਿੱਗਦਾ ਸਾਡਾ ਸੂਏ ਦੇ ਵਿੱਚ, ਪਿੰਡ ਦੇ ਵਿੱਚੋਂ ਵੀ ਆਉਂਦੇ ਆ ਲਿਫਾਫੇ ਲੱਪੇ ਡਿੱਗਦੇ ਆ ਜਾਂ ਕੋਈ ਜਾਨਵਰ ਵੀ ਡਿੱਗ ਪੈਂਦਾ ਸੂਆ, ਇਹ ਦੂਆ ਬਜਰੀ ਦਾ ਬਣਿਆ ਵਾ, ਇਹ ਚੋਂ ਨਿਕਲਦਾ ਨਹੀਂ। ਇਹਦੇ ਸਾਈਡ ਤੇ ਦੋਨੇ ਸਾਈਡ ਜਾਲੀ ਲੱਗਣੀ ਆ, ਤਕਰੀਬਨ ਇੱਕ ਕਿਲੋਮੀਟਰ ਦਾ ਏਰੀਆ ਬਣਦਾ ਇਹ ਪਿੰਡ ਪਿੰਡ ਦਾ ਮੱਥਾ। ਇਹਦੇ ਵਾਸਤੇ ਵੀ ਪੰਦਰਾਂ ਲੱਖ ਰੁਪਈਏ ਦੇ ਕਰੀਬ ਜਾਲੀ ਵਾਲਾ ਜਿਹੜਾ ਇਹ ਲੱਗਣੀ ਆ। ਇਹਦੇ ਨਾਲ ਸਾਡੇ ਪਿੰਡ ਦੇ ਲੋਕਾਂ ਨੂੰ ਪਹਿਲਾਂ ਵੀ ਮਾਨਯੋਗ ਐਮ ਪੀ ਸਾਹਿਬ ਨੇ ਬਹੁਤ ਜ਼ਿਆਦਾ ਗ੍ਰਾਂਟ ਦਿੱਤੀ ਆ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਾਰੇ ਨਗਰ ਨਿਵਾਸੀ ਪਿੰਡ ਸੰਘੇੜਾ।